ਹੈਲੋ ਐਵਰੀਬਾਡੀ, ਕਿੱਦਾਂ ਹੋ ਜੀ ਸਾਰੇ? ਮੇਰੇ ਵੱਲੋਂ ਸਾਰਿਆਂ ਨੂੰ ਨਿੱਘੀ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਰੀਆਂ ਭੈਣਾਂ ਦਾ ਵੇਟ ਖਤਮ ਹੁੰਦਾ ਹੈ ਜੀ। ਦਾਸ ਬ੍ਰਾਂਡ ਦੇ ਕੱਟ ਪੀਸ ਭੈਣਾਂ ਮੰਗ ਰਹੀਆਂ ਸੀ ਕਾਫੀ ਦਿਨਾਂ ਤੋਂ, ਡੇਲੀ ਬਹੁਤ ਬਹੁਤ ਮੈਸੇਜ ਆ ਰਹੇ ਸੀ, ਕਾਲਸ ਆ ਰਹੀਆਂ ਸੀਗੀਆਂ। ਅੱਜ ਤੁਹਾਡੇ ਲਈ ਦੁਬਾਰਾ ਤੋਂ ਰਿਪੀਟ 'ਚ ਆਪਾਂ ਦਾਸ ਬ੍ਰਾਂਡ ਦੇ ਕੱਟ ਪੀਸ ਲੈ ਕੇ ਆਏ ਹਾਂ। ਬਹੁਤ ਹੀ ਜ਼ਿਆਦਾ ਲੇਟੈਸਟ ਜਿਹੜੇ ਪ੍ਰਿੰਟ ਆਏ ਨੇਗੇ, ਫੈਬਰਿਕ ਤਾਂ ਬਾਕਮਾਲ ਹੈਗਾ ਹੀ ਹੈ ਜੀ ਦਾਸ ਬ੍ਰਾਂਡ ਦਾ, ਲੀਬੀਆ ਬਾਈ ਦਾਸ ਬ੍ਰਾਂਡ। ਇਹ ਲੀਬੀਆ ਦਾ ਸਟੱਫ ਹੁੰਦਾ ਹੈ ਜੀ। ਦਾਸ ਬ੍ਰਾਂਡ ਸਾਰਿਆਂ ਦੇ ਉੱਤੇ ਪੂਰੀ ਕੰਨੀ ਦੇ ਉੱਤੇ ਪ੍ਰੋਪਰ ਬਣਿਆ ਹੁੰਦਾ ਹੈਗਾ, ਕਿਸੇ ਇੱਕ ਥਾਂ ਲਿਖਿਆ ਨਹੀਂ ਹੁੰਦਾ। ਪਿਓਰ ਕਾਟਨ ਹੁੰਦੀ ਹੈ ਜੀ, ਬਿਲਕੁਲ ਪਿਓਰ ਵਾਲੀ। ਪਹਿਲਾਂ ਭੈਣਾਂ ਕੋਲ ਇਹ ਪੀਸ ਆਪਣੇ ਕੋਲੋਂ ਜਾ ਚੁੱਕੇ ਨੇਗੇ। ਦਾਸ ਬ੍ਰਾਂਡ ਦੱਸਣ ਦਾ ਮੁਹਤਾਜ ਹੈ ਹੀ ਨਹੀਂ ਜੀ, ਬਹੁਤ ਜ਼ਿਆਦਾ ਵਧੀਆ ਲੀਬੀਆ ਬਾਈ ਦਾਸ ਬ੍ਰਾਂਡ ਦੇ ਸੂਟ ਰਹਿਣਗੇ ਜੀ। ਤੇ ਬਹੁਤ ਹੀ ਜ਼ਿਆਦਾ ਮਿਹਨਤ ਕਰਕੇ ਅੱਜ ਇਹਨਾਂ ਦੀ ਛਾਂਟਾ ਛੁੰਟੀ ਕਰਕੇ ਆਪਾਂ ਇੱਕ ਗੱਠ ਖੋਲ੍ਹੀ ਹੈ ਜੀ। ਇੱਕ ਗੱਠ ਹਜੇ ਆਪਾਂ ਫੇਰ ਲੈ ਕੇ ਆਵਾਂਗੇ ਜਲਦੀ ਤੁਹਾਡੇ ਲਈ ਇੱਕ ਦੋ ਦਿਨਾਂ ਦੇ ਵਿੱਚ ਹੀ। ਫਟਾਫਟ ਫਾਸਟਲੀ ਪਹਿਲਾਂ ਇਹਨਾਂ ਦੇ ਆਰਡਰ ਕਰੋ। ਤੇ ਜਿਹੜੇ ਉੱਤੇ ਲੱਗਿਆ ਹੋਇਆ ਜੀ ਨੰਬਰ, ਉਹ ਤੁਸੀਂ ਆਪ ਹੀ ਦੇਖ ਲਿਓ ਵੀ ਇੱਕ ਸੌ ਪੱਚੀ ਰੁਪਏ ਪਰ ਮੀਟਰ ਪਊਗਾ ਜੀ। ਪਰ ਮੀਟਰ ਇੱਕ ਸੌ ਪੱਚੀ ਰੁਪਏ ਪਹਿਲਾਂ ਵਾਲਾ ਰੇਟ ਰਹੂਗਾ। ਜਿੰਨੇ ਦਾ ਵੀ ਇਹ ਲੱਗਿਆ ਹੋਇਆ, ਓਨੇ ਦੇ ਹਿਸਾਬ ਨਾਲ ਤੁਸੀਂ ਆਪ ਹੀ ਪੇਮੈਂਟ ਕਰ ਦਿਆ ਕਰੋ ਜੀ। ਤੇ ਆਪਣਾ ਜਿਹੜਾ ਨੰਬਰ ਹੈ ਸਕਰੀਨ ਦੇ ਉੱਤੇ ਗਿਵਨ ਹੁੰਦਾ ਹੈਗਾ, ਉਹਦੇ ਉੱਤੇ ਤੁਸੀਂ ਪੇਮੈਂਟ ਕਰ ਦਿਆ ਕਰੋ ਜੀ। ਤੇ ਦੇਖੋ ਜੀ, ਤਿੰਨ ਅੱਸੀ ਦਾ, ਤਿੰਨ ਅੱਸੀ ਦਾ ਜੀ, ਕਿਉਂਕਿ ਜਿਹੜੀਆਂ ਜਿਵੇਂ ਚੌਦਾਂ ਪੰਦਰਾਂ ਸਾਲ ਦਾ ਕੋਈ ਬੱਚਾ ਹੈਗਾ, ਉਹਦਾ ਪੂਰਾ ਸੂਟ ਬਣ ਜਾਂਦਾ। ਬਾਕੀ ਬੁਟੀਕ ਪੀਸ ਤਿਆਰ ਹੋ ਜਾਂਦੇ ਨੇ ਜੀ, ਜਿਵੇਂ ਪੈਚ ਲਾ ਕੇ ਨਾਲ ਇੱਕ ਮੀਟਰ ਕੋਈ ਪਲੇਨ ਫੈਬਰਿਕ ਲੈ ਕੇ ਆਪਾਂ ਨੀਚੇ ਪੈਚ ਲਗਾ ਕੇ ਪੈਚ ਵਰਕ ਹੋ ਜਾਂਦਾ ਜੀ, ਜਾਂ ਵਿੱਚ ਸੈਂਟਰ ਪੈਨਲ ਪਾ ਕੇ ਉਹਦੇ ਤੇ ਬੂਟੀ ਪਵਾ ਲਈ, ਇੱਕ ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਸੂਟ ਇਹਨਾਂ ਦੇ ਰੈਡੀ ਹੋ ਜਾਂਦੇ ਨੇਗੇ। ਦੇਖੋ ਜੀ, ਇਹ ਤਿੰਨ ਅੱਸੀ ਦਾ ਪੀਸ ਦੇਖੋ, ਪਿਆਰਾ ਪ੍ਰਿੰਟ, ਕਲਰ ਬਹੁਤ ਜ਼ਿਆਦਾ ਸੋਹਣਾ ਤੇ ਫੈਬਰਿਕ ਤਾਂ ਬਾਕਮਾਲ ਹੈਗਾ ਹੀ ਹੈ ਜੀ। ਫਾਸਟਲੀ ਅਸੀਂ ਦਿਖਾ ਰਹੇ ਹਾਂ ਤੁਹਾਨੂੰ, ਤੁਸੀਂ ਆਪਣੇ ਆਪ ਦੇਖਦੇ ਜਾਣਾ। ਜਿੱਦਾਂ ਛੋਟੇ ਪੀਸ ਵੀ ਹੈਗੇ ਨੇ, ਬੱਚਿਆਂ ਦੇ ਸੂਟ ਬਣਾਉਣੇ ਹੋਣ ਜਾਂ ਫਰੋਕਸ ਬਣਾਉਣੀਆਂ ਹੋਣ, ਕਿਉਂਕਿ ਜਿਹੜਾ ਫੈਬਰਿਕ ਹੈ ਬਹੁਤ ਅੱਛਾ ਹੈਗਾ, ਇਸ ਲਈ ਬੱਚਿਆਂ ਦੀ ਫਰੋਕਸ ਵੀ ਬਣਾ ਸਕਦੇ ਹੋਗੇ। ਡੇਢ ਮੀਟਰ ਦਾ ਪੀਸ ਰਹੂਗਾ ਜੀ। ਮੈਂ ਤੁਹਾਡੇ ਸਾਰਿਆਂ ਦੇ ਉੱਤੇ ਸਾਨੇ ਨੰਬਰਿੰਗ ਲਗਾਈ ਹੋਈ ਹੈਗੀ। ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ, ਅਪੀਲ ਕਰਦਾ, ਤੁਸੀਂ ਫਟਾਫਟ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਨਾਲ ਦੀ ਨਾਲ ਫਾਸਟਲੀ ਬੁੱਕ ਕਰ ਦਿਓ, ਕਿਉਂਕਿ ਕੱਟ ਪੀਸ ਜ਼ਿਆਦਾ ਟਾਈਮ ਨਹੀਂ ਰੁਕਦੇ ਹੈਗੇ। ਤਿੰਨ ਮੀਟਰ ਦਾ ਪੀਸ ਰਹੂਗਾ ਜੀ। ਬਹੁਤ ਸੋਹਣੇ ਪੀਸ ਨੇਗੇ, ਕਲਰ ਪ੍ਰਿੰਟ ਚੈੱਕ ਕਰ ਸਕਦੇ ਹੋ ਤੁਸੀਂ, ਕਿੰਨੇ ਸੋਹਣੇ ਨੇ, ਬਾਕਮਾਲ, ਬਹੁਤ ਅੱਛੇ ਅੱਛੇ ਜੀ। ਦੇਖੋ ਜੀ, ਤਿੰਨ ਨੱਬੇ ਦਾ ਜੀ, ਥੋੜ੍ਹਾ ਜਿਹਾ ਘੱਟ ਹੈ ਚਾਰ ਮੀਟਰ ਤੋਂ। ਤੇ ਸਟ੍ਰੇਟ ਬਾਟਮਸ ਨਾਲ ਭੈਣਾਂ ਸੂਟ ਨੇ ਜਿਹੜੇ ਉਹ ਰੈਡੀ ਕਰਵਾ ਲੈਂਦੀਆਂ ਨੇਗੀਆਂ। ਬਾਕੀ ਤੁਸੀਂ ਹੁਣ ਤਾਂ ਬਹੁਤ ਸਾਰੀਆਂ ਲੇਸਿਸ ਇੱਦਾਂ ਦੀਆਂ ਚੱਲੀਆਂ ਹੋਈਆਂ ਨੇ ਅਟੈਚ ਕਰਕੇ। ਜਿੱਦਾਂ ਇੱਕ ਡੇਢ ਮੀਟਰ ਦਾ ਪੀਸ ਆ ਗਿਆ ਜੀ, ਇੱਕ ਇੱਕ ਮੀਟਰ ਦਾ, ਇਹ ਢਾਈ ਮੀਟਰ ਬਣ ਗਿਆ ਜੀ। ਇੱਕ ਸ਼ਰਟ ਦਾ ਪੀਸ ਬਣ ਗਿਆ ਜੀ, ਇੱਕ ਸ਼ਰਟ ਪੀਸ ਬਣ ਗਿਆ। ਕਿੰਨਾ ਪਿਆਰਾ ਹੈ, ਬਾ ਕਮਾਲ ਫੈਬਰਿਕ ਹੈ ਜੀ, ਬਹੁਤ ਅੱਛਾ ਫੈਬਰਿਕ ਹੈ। ਜਿਹੜਾ ਵੀ ਤੁਸੀਂ ਲਾਈਕ ਕਰਦੇ ਹੋਗੇ। ਇਹ ਇੱਕ ਨੱਬੇ ਰਹੂਗਾ ਜੀ। ਸੌਰੀ, ਇਹਦੇ ਉੱਤੇ ਨਹੀਂ ਲਗਾਇਆ ਗਿਆ ਹੈਗਾ। ਇੱਕ ਨੱਬੇ ਹੈ ਜੀ ਇਹ। ਤੇ ਇਹ ਰਹੂਗਾ ਜੀ ਦੋ ਦਸ। ਜਿੱਦਾਂ ਸਵਾ ਦੋ ਮੀਟਰ ਦਾ ਸ਼ਰਟ ਕਿਸੇ ਦੀ ਬਣ ਜਾਂਦੀ ਹੈ ਜਾਂ ਲੇਸਿਸ ਵਗੈਰਾ ਨਾਲ ਆਪਾਂ ਡਿਜ਼ਾਈਨ ਕਰ ਸਕਦੇ ਆਂਗੇ। ਬੜੇ ਸੋਹਣੇ ਜਿਹੇ ਪੀਸ ਆਏ ਨੇ ਜੀ, ਬਹੁਤ ਸੋਹਣੇ ਪ੍ਰਿੰਟ ਨੇ, ਬਹੁਤ ਸੋਹਣਾ ਫੈਬਰਿਕ ਹੈ। ਫੈਬਰਿਕ ਤਾਂ ਦੇਖੋ ਭੈਣਾਂ ਕੋਲੇ ਜਾ ਹੀ ਚੁੱਕਿਆ ਹੈਗਾ, ਪਤਾ ਹੀ ਹੈ। ਲੀਬਿਆ ਬਾਈ ਦਾਸ ਬ੍ਰਾਂਡ ਹਰ ਇੱਕ ਕੰਨੀ ਦੇ ਉੱਤੇ ਲੱਗਿਆ ਹੋਊਗਾ। ਜੋ ਚੀਜ਼ ਆਪਾਂ ਕਹਿੰਦੇ ਆ ਜੀ, ਉਹੀ ਚੀਜ਼ ਆਪਾਂ ਦਿਖਾਉਂਦੇ ਆ, ਐਦਾਂ ਦਾ ਕੁਝ ਨਹੀਂ ਹੁੰਦਾ ਹੈਗਾ ਵੀ ਆਪਾਂ ਕਹੀਏ ਕੁਝ ਹੋਰ। ਲੀਬਿਆ ਬਾਏ ਲੀਬਿਆ ਕਾਟਨ ਬਾਏ ਦਾਸ ਬ੍ਰਾਂਡ ਦੇ ਸੂਟ ਰਹਿਣਗੇ ਜੀ। ਇਹ ਬਿਲਕੁਲ ਪਿਓਰ ਕਾਟਨ ਦੇ ਵਿੱਚ ਵਿਦਆਊਟ ਲਾਈਨਿੰਗ ਬਣਨ ਵਾਲੇ ਸੂਟ ਰਹਿਣਗੇ ਜੀ। ਇਹ ਵਿਦਆਊਟ ਲਾਈਨਿੰਗ, ਬਿਲਕੁਲ ਸੀ ਥਰੂ ਨਹੀਂ ਹੈਗਾ, ਬਹੁਤ ਜ਼ਿਆਦਾ ਸੋਹਣਾ ਕੁੱਟ-ਕੁੱਟ ਕੇ ਹੰਢਾਉਣ ਵਾਲੇ ਸੂਟ ਰਹਿਣਗੇ ਜੀ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ ਹੈਗਾ, ਤੁਸੀਂ ਫਾਸਟਲੀ ਆਰਡਰ ਬੁੱਕ ਕਰ ਸਕਦੇ ਹੋ ਜੀ। ਛੋਟੇ ਵੱਡੇ ਪੀਸ ਹਰ ਤਰ੍ਹਾਂ ਦੇ ਹੈਗੇ ਆ। ਪੌਣੇ ਦੋ ਮੀਟਰ ਦਾ ਪੀਸ ਹੈ ਜੀ, ਸਵਾ ਦੋ ਮੀਟਰ ਦਾ ਪੀਸ ਹੈ ਜੀ, ਇੱਕ ਅੱਸੀ ਪੌਣੇ ਦੋ ਮੀਟਰ ਦਾ ਪੀਸ ਹੈ ਜੀ, ਇੱਕ ਨੱਬੇ ਜੀ। ਜਿੱਦਾਂ ਕਿਸੇ ਦੀ ਘੱਟ ਸ਼ਾਰਟ 'ਚ ਪਾਉਣਾ ਹੁੰਦਾ ਜਾਂ ਕਿਸੇ ਨੇ ਬੱਚੇ ਦਾ ਬਣਾਉਣਾ ਹੁੰਦਾ ਹੈਗਾ, ਐਦਾਂ ਛੋਟੇ ਪੀਸ ਵੀ ਦੇਖੋ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ। ਬਹੁਤ ਅੱਛੇ ਪੀਸ ਹੈਗੇ ਹੈ, ਬਹੁਤ ਬਾ ਕਮਾਲ ਦੀਆਂ ਚੀਜ਼ਾਂ ਨੇਗੀਆਂ। ਜਿੱਦਾਂ ਇਹ ਸ਼ਰਟ ਪੀਸ ਹੈਗਾ, ਇਹਦੇ ਨਾਲ ਆਪਾਂ ਨੇ ਬਾਟਮ ਲਗਾ ਦਿੱਤੀ ਹੈ। ਐਦਾਂ ਵੀ ਤੁਸੀਂ ਸ਼ਰਟ ਪੀਸ ਨਾਲ ਸਾਡੇ ਤੋਂ ਕੈਮਰਿਕ ਕਾਟਨ ਦੀ ਬਾਟਮ ਲਗਵਾ ਕੇ ਲੈ ਸਕਦੇ ਹੋਗੇ। ਢਾਈ ਮੀਟਰ ਦੀ ਸ਼ਰਟ ਹੋਊਗੀ, ਢਾਈ ਮੀਟਰ ਦੀ ਬਾਟਮ ਹੋਊਗੀ। ਕੈਮਰਿਕ ਕਾਟਨ ਦਾ ਤੁਹਾਨੂੰ ਪਤਾ ਹੀ ਹੈ ਪ੍ਰਾਈਜ਼, ਤੇ ਉਹਦੇ ਹਿਸਾਬ ਨਾਲ ਤੁਹਾਨੂੰ ਦੱਸ ਦੇਵਾਂਗੇ। ਤੇ ਬਾਕੀ ਸ਼ਰਟ ਦਾ ਇੱਕ ਸੌ ਪੱਚੀ ਰੁਪਏ ਪਰ ਮੀਟਰ, ਲੀਬਿਆ ਬਾਈ ਦਾਸ ਬ੍ਰਾਂਡ, ਤੇ ਦੋ ਸੱਠ ਜੀ। ਦੇਖੋ, ਚੈੱਕ ਕਰ ਸਕਦੇ ਹੋ, ਬੜੇ ਪਿਆਰੇ ਜੇ ਇਹਨਾਂ ਦੇ ਕੋਟ ਸੈੱਟ, ਕੁੜਤੇ ਬਣ ਸਕਦੇ ਨੇ। ਕਿੰਨੇ ਸੋਹਣੇ ਜਿਹੇ ਪ੍ਰਿੰਟ ਆਏ ਨੇ। ਗਰਮੀਆਂ ਦੇ ਵਿੱਚ ਕੁੜਤੇ ਲੈਗਿਜ਼ ਨਾਲ, ਜੈਗਿੰਗ ਨਾਲ ਬਣਾ ਕੇ ਪਾ ਸਕਦੇ ਆਂਗੇ ਆਪਾਂ। ਇਹ ਵੀ ਸ਼ਰਟ ਪੀਸ ਰਹੂਗਾ ਜੀ, ਸਾਰੇ ਹੀ ਸ਼ਰਟ ਪੀਸ ਹੈਗੇ ਆ। ਇਹ ਵੀ ਸ਼ਰਟ ਪੀਸ ਹੈ ਜੀ, ਦੇਖੋ ਚੈੱਕ ਕਰ ਸਕਦੇ ਹੋ ਜੀ। ਤਾਂ ਇਹਦੇ ਨਾਲ ਦਾ ਪਹਿਲਾਂ ਪ੍ਰਿੰਟ ਆ ਚੁੱਕਿਆ ਹੈਗਾ, ਮੀਟਰ ਡੇਢ ਮੀਟਰ ਦਾ, ਇਹ ਢਾਈ ਮੀਟਰ ਹੈ, ਇਹ ਸਾਢੇ ਤਿੰਨ ਮੀਟਰ ਬਣ ਜੂਗਾ ਜੀ। ਕਈ ਰਿਪੀਟ 'ਚ ਦੋ ਦੋ ਆਣਗੇ, ਤੁਸੀਂ ਦੇਖ ਲਿਓ, ਦੋ ਦੋ ਪੀਸ ਆਣਗੇ। ਸਾਰੀਆਂ ਸ਼ਰਟ ਪੀਸ ਰਹਿਣਗੇ ਜੀ, ਇਹ ਸਾਰੇ ਸ਼ਰਟ ਪੀਸ ਰਹਿਣਗੇ ਜੀ, ਸਾਰੇ ਹੀ ਸ਼ਰਟ ਪੀਸ ਨੇਗੇ ਇਹ ਢਾਈ ਢਾਈ ਮੀਟਰ ਦੇ। ਕੋਈ ਢਾਈ ਮੀਟਰ ਦਾ ਹੈ, ਕੋਈ ਦੋ ਮੀਟਰ ਦਾ ਹੈ ਜੀ, ਐਦਾਂ ਕੋਈ ਸਵਾ ਦੋ ਮੀਟਰ ਦਾ ਹੈਗਾ, ਕੋਈ ਦੋ ਵੀਹ ਦਾ ਹੈ। ਇਹਦਾ ਚੈੱਕ ਕਰ ਸਕਦੇ ਹੋਗੇ ਤੁਸੀਂ, ਬੜੇ ਪਿਆਰੇ ਜੇ ਸੂਟ ਨੇ ਜੀ। ਦੇਖੋ ਢਾਈ ਮੀਟਰ ਦਾ, ਸਾਰੇ ਸੂਟ ਇੱਕ ਤੋਂ ਇੱਕ ਨੇ ਜੀ। ਜਿਹੜਾ ਵੀ ਤੁਸੀਂ ਲਾਈਕ ਕਰਦੇ ਹੋ, ਫਾਸਟਲੀ ਆਰਡਰ ਬੁੱਕ ਕਰਿਓ। ਇਸ ਵਾਰ ਆਪਾਂ ਢਾਈ ਢਾਈ ਮੀਟਰ, ਸਵਾ ਦੋ ਦੋ ਮੀਟਰ, ਦੋ ਸੱਠ, ਐਦਾਂ ਢਾਈ ਮੀਟਰ ਤੇ ਦੋ ਅੱਸੀ। ਦੇਖੋ ਕਿੰਨੇ ਪਿਆਰੇ ਪਿਆਰੇ ਪ੍ਰਿੰਟ ਨੇ, ਦੋ ਅੱਸੀ, ਬਾ ਕਮਾਲ ਪ੍ਰਿੰਟ ਨੇ ਜੀ। ਦੋ ਸੱਠ, ਬਹੁਤ ਸੋਹਣੇ। ਇਹਦੇ ਵਿੱਚ ਦੇਖੋ ਕਿੰਨੇ ਸੋਹਣੇ ਜਿਹੇ ਪ੍ਰਿੰਟ ਆਏ ਨੇ। ਸਾਰੇ ਉਹ ਪ੍ਰਿੰਟ ਹੁੰਦੇ ਨੇ ਜੀ ਜਿਹੜੇ ਇਸ ਵਾਰ ਗਰਮੀਆਂ ਦੇ ਵਿੱਚ ਚੱਲਣੇ ਨੇਗੇ। ਨਵਾਂ ਫੈਬਰਿਕ ਲਾਂਚ ਹੋਣਾ ਹੈਗਾ, ਉਹੀ ਵਾਲੇ ਪ੍ਰਿੰਟ ਆਪਾਂ ਤੁਹਾਨੂੰ ਦੇ ਰਹੇ ਹਾਂ। ਦੇਖੋ ਜੀ ਕਿੰਨੇ ਪਿਆਰੇ ਪਿਆਰੇ ਪ੍ਰਿੰਟ ਹੈਗੇ ਆ, ਪ੍ਰਿੰਟ ਚੈੱਕ ਕਰ ਸਕਦੇ ਹੋ ਤੁਸੀਂ। ਕਿਸੇ ਵੀ ਕੱਲੀ ਕੱਲੀ ਭੈਣ ਨੂੰ ਆਪਾਂ ਪਿਕਸ ਨਹੀਂ ਭੇਜ ਸਕਦੇ। ਜਿਹੜਾ ਤੁਸੀਂ ਸੂਟ ਪਸੰਦ ਕਰੋਗੇ ਜੀ, ਸਿਰਫ ਉਸੇ ਦੀ ਪਿਕ ਤੁਹਾਨੂੰ ਦੁਬਾਰਾ ਰਿਪੀਟ ਤੋਂ ਭੇਜ ਦਿੱਤੀ ਜਾਊਗੀ ਜਿਹੜਾ ਤੁਸੀਂ ਲੈਣਾ ਹੈਗਾ। ਇਹ ਨਹੀਂ ਹੈਗਾ ਕੱਲੀ ਕੱਲੀ ਭੈਣ ਨੂੰ ਵੀਡੀਓ ਜਾਂ ਪਿਕਸ ਭੇਜ ਸਕਦੇ ਆਪਾਂ। ਚਾਰ ਮੀਟਰ ਵਾਲੇ ਕਹਿੰਦੇ ਨੇ ਤਿੰਨ ਦੇ ਭੇਜ ਦਿਓ, ਦੋ ਦੇ ਭੇਜ ਦਿਓ ਜੀ। ਐਦਾਂ ਕਿਸੇ ਨੂੰ ਅਲੱਗ ਤੋਂ ਵੀਡੀਓ ਜਾਂ ਫੋਟੋਸ ਨਹੀਂ ਪਾਈਆਂ ਜਾਣਗੀਆਂ ਜੀ। ਤੁਸੀਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਿਰਫ ਉਹਦਾ ਸਕਰੀਨਸ਼ਾਟ ਲੈ ਕੇ ਭੇਜੋਗੇ ਤੁਸੀਂ, ਕਿਉਂਕਿ ਸਾਰਿਆਂ ਤੇ ਨੰਬਰਿੰਗ ਲੱਗੀ ਹੋਈ ਹੈ। ਤੁਸੀਂ ਧਿਆਨ ਨਾਲ ਵੀਡੀਓ ਨੂੰ ਦੇਖਿਓ, ਮੈਂ ਬੜੀ ਹੌਲੀ ਹੌਲੀ ਵੀਡੀਓ ਬਣਾ ਰਹੀ ਹਾਂ। ਦੋ ਤਿੰਨ ਨੱਬੇ ਮੈਂ ਵਾਰ-ਵਾਰ ਫਿਰ ਦੱਸ ਰਹੀ ਹਾਂ, ਜਿੱਦਾਂ ਇਹ ਤਿੰਨ ਨੱਬੇ ਦਾ ਤੁਸੀਂ ਕਹੋਗੇ ਜੀ ਤਿੰਨ ਨੱਬੇ ਦਾ ਕੁਝ ਬਣਨਾ ਨਹੀਂ, ਬਣੂਗਾ ਜੀ। ਤੁਸੀਂ ਜਿੱਦਾਂ ਅੱਧਾ ਮੀਟਰ, ਇੱਕ ਮੀਟਰ ਪਲੇਨ ਫੈਬਰਿਕ ਲੈ ਕੇ ਪੈਚ ਲਗਾ ਕੇ ਉਹਦੇ ਤੇ ਇੰਬੋਰਡਰੀ ਕਰਵਾਉਣੀ ਹੈ ਜਾਂ ਲੇਸਿਸ ਨਾਲ ਅਟੈਚ ਕਰਕੇ ਬੜਾ ਸੋਹਣਾ ਜਿਹਾ ਫੈਬਰਿਕ ਬਣ ਸਕਦਾ। ਨੀਚੇ ਘੇਰੇ ਤੇ ਬੈਕ ਫਰੰਟ ਤੇ ਪੈਚ ਲਗਾ ਲਓ, ਪਲੇਨ ਬਾਜੂ ਤੇ ਲਗਾ ਲਓ ਜਾਂ ਫਿਰ ਸੈਂਟਰ ਪੈਨਲ 'ਚ ਪਾ ਦਿਓ, ਬੜੇ ਸੋਹਣੇ ਜਿਹੇ ਸੂਟ ਰੈਡੀ ਹੁੰਦੇ ਆ ਜੀ। ਬਹੁਤ ਸੋਹਣੇ ਸੂਟ ਰੈਡੀ ਹੁੰਦੇ ਹੈਗੇ। ਦੇਖੋ ਜੀ, ਤਿੰਨ ਸੱਤਰ, ਬਹੁਤ ਸੋਹਣੇ ਸੂਟ, ਬਹੁਤ ਹੀ ਸੋਹਣੇ ਪ੍ਰਿੰਟ ਇਹਦੇ ਵਿੱਚ। ਦੇਖੋ, ਇੱਕ ਪ੍ਰਿੰਟ ਇਹ ਆ ਗਿਆ ਤਿੰਨ ਸੱਤਰ ਦਾ ਹੀ, ਸੇਮ ਕਲਰ ਚੇਂਜ ਨੇ ਪ੍ਰਿੰਟ ਦੇ ਵਿੱਚ। ਦੇਖੋ ਜੀ, ਤਿੰਨ ਅੱਸੀ, ਬੜਾ ਸੋਹਣਾ ਜਿਹਾ ਪ੍ਰਿੰਟ ਹੈ। ਸਾਰੇ ਪ੍ਰਿੰਟ ਬਾਕਮਾਲ ਨੇ ਜੀ, ਬੜੇ ਸੋਹਣੇ ਸੋਹਣੇ। ਹਰ ਬ੍ਰਾਂਡ ਦੇ ਤੁਹਾਨੂੰ ਕੱਟ ਪੀਸ ਦਿਆ ਕਰਾਂਗੇ ਆਪਾਂ, ਤੇ ਫਾਸਟਲੀ ਆਰਡਰ ਬੁੱਕ ਕਰਿਓ ਜੀ। ਇਹ ਸਾਢੇ ਤਿੰਨ ਮੀਟਰ ਦਾ ਆ ਗਿਆ ਜੀ। ਦੇਖੋ, ਬਲੈਕ ਬਲੂ ਐਂਡ ਵਾਈਟ ਦਾ ਕਿੰਨਾ ਸੋਹਣਾ ਕੰਬੀਨੇਸ਼ਨ ਬਣ ਰਿਹਾ, ਬੜਾ ਸੋਹਣਾ ਜਿਹਾ ਸੂਟ ਬਣੂਗਾ ਜੀ। ਬੜਾ ਸੋਹਣਾ ਜਿਹਾ ਸੀ ਗ੍ਰੀਨ ਫੈਬਰਿਕ ਹੈ। ਸਾਢੇ ਤਿੰਨ ਤੀਹ ਜੀ, ਤਿੰਨ ਤੀਹ। ਇਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਆਇਆ। ਦੋ ਵੀਹ, ਤਿੰਨ ਵੀਹ ਸੌਰੀ, ਸਵਾ ਤਿੰਨ ਮੀਟਰ ਦਾ ਰਹੂਗਾ ਜੀ ਇਹ। ਤੇ ਇਹ ਆ ਗਿਆ ਜੀ ਤਿੰਨ ਮੀਟਰ ਦਾ ਪੀਸ, ਕਿੰਨਾ ਪਿਆਰਾ ਪ੍ਰਿੰਟ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਸਾਰੇ ਅਸੀਂ ਸਾਰੇ ਜੋ ਵੀ ਹੈਗਾ ਹੈਗਾ ਸਾਰੇ ਅਸੀਂ ਕੱਢ ਕੇ, ਕੋਈ ਵੀ ਕਿਸੇ ਤਰ੍ਹਾਂ ਦਾ ਕਿਸੇ ਤਰ੍ਹਾਂ ਦੀ ਕੰਪਲੇਂਟ ਨਹੀਂ ਆਊਗੀ ਫੈਬਰਿਕ ਦੀ। ਹਰ ਇੱਕ ਤਰ੍ਹਾਂ ਅਸੀਂ ਇਹਨਾਂ ਤੇ ਸਲਿੱਪਸ ਲਗਾ ਦਿੱਤੀਆਂ ਨੇਗੀਆਂ। ਸਾਰੀ ਮਿਹਨਤ ਕਰਕੇ ਤੁਹਾਨੂੰ ਫਿਰ ਵੀਡੀਓ ਪਾ ਰਹੇ ਹਾਂ ਜੀ ਆਪਾਂ। ਦੇਖੋ ਕਿੰਨਾ ਸੋਹਣਾ ਜਿਹਾ ਤਿੰਨ ਮੀਟਰ ਦਾ ਪੀਸ ਹੈ, ਤਿੰਨ ਮੀਟਰ ਦੇ ਇਹਦੇ ਵਿੱਚ ਇਹ ਕਲਰ ਆ ਗਿਆ ਇੱਕ। ਦੇਖੋ ਇਹਨਾਂ ਦੇ ਕਲਰ ਆ ਗਏ ਹਨਾ, ਬੜੇ ਪਿਆਰੇ ਜਿਹੇ ਪ੍ਰਿੰਟ, ਬੜੇ ਪਿਆਰੇ ਜਿਹੇ, ਤੇ ਹਾਫ ਰੇਟ ਤੇ ਤੁਹਾਨੂੰ ਸੂਟ ਬਣ ਜਾਂਦਾ ਜੀ। ਛੇ ਸੌ ਪੱਚੀ ਰੁਪਏ ਦੇ ਵਿੱਚ ਸੂਟ ਰੈਡੀ ਹੋ ਜਾਂਦਾ ਜੀ ਦਾਸ ਬ੍ਰਾਂਡ ਦਾ। ਦੇਖੋ, ਹਾਫ ਇੱਕ ਹਜ਼ਾਰ ਤੋਂ ਉੱਪਰ ਉੱਪਰ ਆਪਾਂ ਨੂੰ ਸੂਟ ਮਿਲਦੇ ਆ ਜੀ। ਬਾਕੀ ਇਹਨੂੰ ਨੂੰ ਤੁਸੀਂ ਬੜੇ ਸੋਹਣੇ ਸੂਟ ਬਣਾ ਸਕਦੇ ਹੋ, ਮੈਚਿੰਗ ਉਸ ਤੋਂ ਵੀ ਘੱਟ ਪੈ ਜਾਂਦਾ ਜੀ ਤੁਹਾਨੂੰ, ਤੇ ਆਲ ਓਵਰ ਵੀ ਘੱਟ ਹੀ ਪੈ ਜਾਂਦਾ। ਛੇ ਸੌ ਪੱਚੀ ਰੁਪਏ ਦਾ ਸੂਟ ਜੀ ਦਾਸ ਬ੍ਰਾਂਡ ਦਾ। ਆਮ ਲੋਕਲ ਬ੍ਰਾਂਡ ਦਾ ਸੂਟ ਮਿਲਦਾ ਜੀ ਆਪਾਂ ਨੂੰ ਪੰਜ ਛੇ ਸੌ ਰੁਪਏ ਦਾ। ਦੇਖੋ, ਇਹ ਬੜਾ ਸੋਹਣਾ ਜਿਹਾ ਫੈਬਰਿਕ ਹੈ, ਪਰ ਜਿਹੜੀਆਂ ਭੈਣਾਂ ਪਾਉਂਦੀਆਂ ਨੇ ਉਹਨਾਂ ਨੂੰ ਪਤਾ ਹੀ ਹੈ ਲੋਕਲ ਫੈਬਰਿਕ ਤੇ ਬ੍ਰਾਂਡ ਦੇ ਫੈਬਰਿਕ ਦੇ ਵਿੱਚ ਕੀ ਫਰਕ ਹੈ। ਬਹੁਤ ਸੋਹਣੇ ਫੈਬਰਿਕ ਹੈਗੇ ਆ ਜੀ। ਜਿਹਦਾ ਚਾਰ ਚਾਲੀ ਦਾ ਜੀ, ਇਹ ਚਾਰ ਚਾਲੀ ਦਾ ਆ ਗਿਆ ਜੀ।
ਤਿੰਨ ਸੱਠ ਦਾ ਆ ਗਿਆ ਜੀ, ਦੇਖੋ ਚੈੱਕ ਕਰੋ, ਸਾਰੇ ਚੈੱਕ ਕਰੀ ਜਾਇਓ ਜੀ ਨਾਲ ਨਾਲ। ਤਿੰਨ ਪੰਦਰਾਂ ਦਾ, ਪ੍ਰਿੰਟ ਚੈੱਕ ਕਰੋ, ਬਾ ਕਮਾਲ ਹੈ। ਪਿਛਲੀ ਵਾਰ ਮਸਟਰਡ ਕਲਰ ਥੋੜਾ ਜਿਹਾ ਘੱਟ ਆਇਆ ਸੀ, ਇਸ ਵਾਰ ਬੜਾ ਮਸਟਰਡ ਕਲਰ ਆਇਆਗਾ ਪੀਸਾਂ ਦੇ ਵਿੱਚ। ਬਹੁਤ ਸਾਰੀਆਂ ਭੈਣਾਂ ਦੀ ਡਿਮਾਂਡ ਸੀ, ਮਸਟਰਡ ਆਇਆ ਜੀ, ਮਸਟਰਡ ਵੀ ਇਸ ਵਾਰ ਹੈਗੇ ਨੇ ਜੀ। ਦੇਖੋ ਤਿੰਨ ਮੀਟਰ ਦਾ ਕਿੰਨਾ ਪਿਆਰਾ ਜਿਹਾ ਪ੍ਰਿੰਟ ਹੈਗਾ, ਪ੍ਰਿੰਟ ਚੈੱਕ ਕਰੋ ਤਿੰਨ ਮੀਟਰ ਦਾ। ਦੇਖੋ ਜੀ, ਮੰਮੀਆਂ ਦੇ ਲਈ, ਆਂਟੀਆਂ ਦੇ ਲਈ, ਸਾਰਿਆਂ ਦੇ ਲਈ ਆਪਾਂ ਤੁਹਾਡੇ ਲਈ ਪ੍ਰਿੰਟ ਲੈ ਕੇ ਆਏ ਹਾਂ। ਦੇਖੋ ਕਿੰਨੇ ਸੋਹਣੇ ਸੋਹਣੇ ਪ੍ਰਿੰਟ ਨੇ, ਸਾਰਿਆਂ ਦੇ ਉੱਤੇ ਸਲਿੱਪ ਲੱਗੀ ਹੋਈ ਹੈ ਜੀ, ਤੁਸੀਂ ਧਿਆਨ ਨਾਲ ਖੁਦ ਦੇਖਿਓ। ਤਿੰਨ ਚਾਲੀ, ਦੇਖੋ ਕਿੰਨਾ ਪਿਆਰਾ ਜਿਹਾ ਪ੍ਰਿੰਟ ਹੈ, ਪ੍ਰਿੰਟ ਚੈੱਕ ਕਰੋ ਤੁਸੀਂ ਕਿੰਨਾ ਸੋਹਣਾ ਜਿਹਾ। ਬਹੁਤ ਸੋਹਣੇ ਸੂਟ ਰੈਡੀ ਹੋਣਗੇ ਜੀ। ਤੁਸੀਂ ਇਹਨਾਂ ਨੂੰ ਸਾਡੇ ਕੋਲੋਂ ਸਟਿਚ ਕਰਵਾ ਕੇ ਵੀ ਮੰਗਵਾ ਸਕਦੇ ਹੋ, ਵਿਦਆਊਟ ਸਟਿਚਿੰਗ ਤੋਂ ਵੀ ਇੱਦਾਂ ਐਜ਼ ਸਟਿਚ ਲੈ ਸਕਦੇ ਹੋ। ਦੁਪੱਟੇ ਵਗੈਰਾ ਕਹੋਗੇ ਤਾਂ ਅਸੀਂ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਜੇ ਤੁਸੀਂ ਸਾਡੇ ਤੋਂ ਵਰਕ ਕਰਵਾਉਣਾ ਚਾਹੁੰਦੇ ਹੋ ਤੁਸੀਂ ਪੀਸ ਲੈ ਕੇ, ਤਾਂ ਉਹ ਸਾਡੀ ਜ਼ਿੰਮੇਵਾਰੀ ਹੋਊਗੀ ਜੀ ਅਸੀਂ ਉਹਨੂੰ ਕਿਸ ਤਰ੍ਹਾਂ ਰੈਡੀ ਕਰਵਾ ਕੇ ਭੇਜਣਾ, ਉਹ ਕਿਸ ਤਰ੍ਹਾਂ ਰੈਡੀ ਕਰਵਾ ਕੇ ਭੇਜਣਾ, ਪੈਚ ਵਗੈਰਾ ਲਗਾ ਕੇ, ਉਹ ਤੁਸੀਂ ਸਾਡੇ ਤੇ ਛੱਡਿਓ। ਤੇ ਬੜੇ ਸੋਹਣੇ ਜਿਹੇ ਸੂਟ ਨੇ, ਦੇਖੋ ਕਿੰਨਾ ਸੋਹਣਾ ਆਰਮੀ ਸ਼ੇਡ ਆ ਗਿਆ। ਬਹੁਤ ਹੀ ਘੱਟ ਆਉਂਦੇ ਨੇ ਇਦਾਂ ਦੇ ਸ਼ੇਡ, ਆਪਣੇ ਪ੍ਰੋਪਰ ਮਿਲਦੇ ਨਹੀਂ ਹੈਗੇ। ਤੇ ਚੈੱਕ ਕਰੋ ਜੀ, ਸਾਢੇ ਤਿੰਨ ਮੀਟਰ ਦਾ ਬੜਾ ਸੋਹਣਾ ਜਿਹਾ, ਮੰਮੀਆਂ ਦੇ ਲਈ ਬੜੇ ਸੋਹਣੇ ਸੋਹਣੇ ਪ੍ਰਿੰਟ ਨੇ। ਦੇਖੋ ਜੀ ਮਸਟਰਡ ਦੇ ਵਿੱਚ ਫੇਰ ਆ ਗਿਆ, ਕਿੰਨਾ ਸੋਹਣਾ ਆ ਗਿਆ, ਤਿੰਨ ਦਸ ਦਾ, ਬਹੁਤ ਸੋਹਣਾ। ਸਾਰੇ ਪ੍ਰਿੰਟ ਇੱਕ ਤੋਂ ਇੱਕ ਨੇ ਜੀ, ਤਿੰਨ ਮੀਟਰ ਬਹੁਤ ਸੋਹਣਾ ਪੀਸ ਹੈ ਜੀ। ਸਾਰੇ ਕਲਰ ਇੱਕ ਤੋਂ ਇੱਕ ਹੈਗੇ ਨੇ। ਲੀਫ ਵਾਲਾ ਤਿੰਨ ਵੀਹ, ਤੇ ਸਾਰੇ ਤੁਸੀਂ ਤੁਹਾਡੇ ਲਈ ਲਗਾ ਦਿੱਤੇ ਗਏ ਨੇ ਅਸੀਂ ਨੇ। ਇਹ ਦੇਖੋ ਜੀ, ਇਹ ਪੂਰਾ ਸੂਟ ਹੈ ਪ੍ਰੋਪਰ, ਜਿਵੇਂ ਇਹ ਸਵਾ ਤਿੰਨ ਮੀਟਰ ਦਾ ਹੋ ਗਿਆ ਜੀ, ਇੱਕ ਇੱਕ ਪੀਸ ਤਿੰਨ ਮੀਟਰ ਦਾ ਹੋ ਗਿਆ ਜੀ। ਇਹ ਇਹ ਦੋ ਪੀਸ ਆ ਗਏ ਜੀ, ਇਹ ਤਿੰਨ ਮੀਟਰ ਤੇ ਸਵਾ ਤਿੰਨ ਮੀਟਰ। ਇਹ ਛੇ ਵੀਹ ਬਣੂਗਾ ਜੀ, ਸਵਾ ਛੇ ਮੀਟਰ ਫੈਬਰਿਕ ਬਣੂਗਾ ਇਹ। ਤੁਸੀਂ ਜਿੱਦਾਂ ਸਵਾ ਛੇ ਕਿਸੇ ਨੇ ਦੋ ਹੀ ਪੀਸ ਲੈਣੇ ਨੇਗੇ, ਆਪਣੇ ਕਿਸੇ ਬੱਚੇ ਦਾ ਨਾਲ ਬੇਟੀ ਦਾ ਕੱਢ ਸਕਦੇ ਹੋਗੇ ਤੁਸੀਂ ਐਦਾਂ ਤੁਸੀਂ, ਜਾਂ ਕਿਸੇ ਭੈਣ ਦਾ, ਭਰਜਾਈ ਦਾ ਐਦਾਂ ਕੱਢ ਸਕਦੇ ਹੋ ਨਾਲ ਸੂਟ। ਤਿੰਨ ਤੀਹ ਦਾ ਜੀ, ਦੇਖੋ ਕਿੰਨਾ ਪਿਆਰਾ ਜਿਹਾ ਪ੍ਰਿੰਟ ਹੈ, ਪ੍ਰਿੰਟ ਚੈੱਕ ਕਰੋ ਤੁਸੀਂ, ਇੱਦਾਂ ਦੇ ਪ੍ਰਿੰਟ ਹੀ ਨਹੀਂ ਮਿਲਦੇ ਜੀ। ਹਾਂ, ਦਾਸ ਬ੍ਰਾਂਡ ਦੀ ਗੱਲ ਹੀ ਇੱਦਾਂ ਦੀ ਹੈ, ਦਾਸ ਬ੍ਰਾਂਡ ਆਪਣਾ ਹੀ ਫੈਬਰਿਕ ਲਾਂਚ ਕਰਦਾ ਤੇ ਆਪਣੇ ਹੀ ਪ੍ਰਿੰਟ ਬਣਾਉਂਦਾ ਜੀ, ਆਪਣੇ ਹੀ ਉਹਨਾਂ ਦੇ ਬਾ ਕਮਾਲ ਪ੍ਰਿੰਟ ਹੁੰਦੇ ਨੇ ਜੀ। ਦਾਸ ਬ੍ਰਾਂਡ ਦੇ ਪ੍ਰਿੰਟਾਂ ਵਰਗੇ ਪ੍ਰਿੰਟ ਕਿਸੇ ਵੀ ਬ੍ਰਾਂਡ 'ਚ ਨਹੀਂ ਆਉਂਦੇ ਹੈਗੇ। ਦੇਖੋ ਕਿੰਨੇ ਸੋਹਣੇ ਪ੍ਰਿੰਟ ਆਉਂਦੇ ਨੇਗੇ, ਕਲਰ ਵੀ ਬੜੇ ਠੰਡੇ ਠੰਡੇ ਜੀ, ਅੱਖਾਂ ਨੂੰ ਠੰਡੇ ਲੱਗਣ ਵਾਲੇ ਕਲਰ, ਬਹੁਤ ਸੋਹਣੇ ਕਲਰ ਆਉਂਦੇ ਆ ਜੀ ਇਹਨਾਂ ਦੇ ਵਿੱਚ, ਬੜੇ ਪਿਆਰੇ ਪਿਆਰੇ ਜਿਹੇ ਕਲਰ, ਅੱਖਾਂ ਨੂੰ ਠੰਡਕ ਦੇਣ ਵਾਲੇ। ਨਾਲੇ ਦੇਖੋ ਲਾਈਟ ਵੀ ਨਹੀਂ ਹੈਗਾ, ਬਟ ਫੇਰ ਵੀ ਦੇਖਣ ਨੂੰ ਹੀ ਬੜੇ ਪਿਆਰੇ ਪਿਆਰੇ ਜਿਹੇ ਪ੍ਰਿੰਟ ਹੈਗੇ ਆ, ਬੜੇ ਪਿਆਰੇ ਪਿਆਰੇ ਜਿਹੇ ਇਹਨਾਂ ਦੇ ਜੋ ਕਲਰ ਹੈਗੇ ਆ ਜੀ, ਬਹੁਤ ਸੋਹਣੇ ਕਲਰ ਹੈਗੇ ਆ। ਦੇਖੋ ਜੀ ਕਿੰਨਾ ਪਿਆਰਾ ਜਿਹਾ ਪ੍ਰਿੰਟ ਹੈਗਾ, ਕਿੰਨਾ ਪਿਆਰਾ ਜਿਹਾ ਸੂਟ ਹੈਗਾ। ਦੇਖੋ ਕਿੰਨੇ ਸੋਹਣੇ ਸੋਹਣੇ ਪ੍ਰਿੰਟ ਹੈਗੇ ਆ ਜੀ, ਬਹੁਤ ਸੋਹਣੇ।
ਦੇਖੋ ਕਿੰਨਾ ਪਿਆਰਾ ਜਿਹਾ ਪ੍ਰਿੰਟ ਆ ਗਿਆ ਤਿੰਨ ਸੱਠ ਦੇ ਵਿੱਚ। ਇਹਦੇ ਵਿੱਚ ਆਪਣੇ ਕੋਲ ਇੱਕ ਪਿਓਰ ਸੂਟ ਆਇਆ ਸੀਗਾ। ਦੇਖੋ, ਇਹ ਪ੍ਰਿੰਟ ਹੁਣ ਇਹਨਾਂ ਨੇ ਇਹਦੇ ਵਿੱਚ ਦੇ ਦਿੱਤਾ ਹੈਗਾ। ਕਿੰਨਾ ਸੋਹਣਾ ਜਿਹਾ ਸੂਟ ਬਣੂਗਾ ਇਹ, ਬਹੁਤ ਸੋਹਣਾ ਸੂਟ ਬਣੂਗਾ। ਫਿਰੋਜ਼ੀ ਰੰਗ ਦਾ ਪੈਚ ਲਗਵਾ ਕੇ ਇੱਕ ਮੀਟਰ ਫੈਬਰਿਕ ਪਲੇਨ ਲੈ ਕੇ ਬੜਾ ਸੋਹਣਾ ਜਿਹਾ ਸੂਟ ਬਣ ਜੂਗਾ ਸਾਢੇ ਚਾਰ ਮੀਟਰ ਦਾ, ਬਹੁਤ ਸੋਹਣਾ। ਤੇ ਦੇਖੋ ਜੀ, ਤਿੰਨ ਮੀਟਰ ਦੇ ਇਹ ਸਵਾ ਤਿੰਨ, ਸਾਢੇ ਤਿੰਨ, ਸਵਾ ਤਿੰਨ ਤੋਂ ਵੱਧ, ਤਿੰਨ ਪੈਂਤੀ, ਬਹੁਤ ਸੋਹਣੇ ਸੋਹਣੇ ਫੈਬਰਿਕ ਨੇ। ਮਸਟਰਡ ਦੇ ਵਿੱਚ ਫੇਰ ਆ ਗਿਆ ਜੀ ਤਿੰਨ ਮੀਟਰ ਦਾ ਪੀਸ। ਬਹੁਤ ਸੋਹਣੇ ਸੋਹਣੇ ਪੀਸ ਹੈਗੇ ਨੇ ਜੋ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ। ਚੈੱਕ ਕਰ ਸਕਦੇ ਹੋ ਤਿੰਨ ਮੀਟਰ ਦਾ। ਸਾਰੇ ਪ੍ਰਿੰਟ ਦੇਖੋ ਜੀ, ਕਿੰਨੇ ਸੋਹਣਾ ਮਾਰਬਲ ਪ੍ਰਿੰਟ ਹੈਗਾ। ਸਾਰੇ ਪ੍ਰਿੰਟ ਨਾ ਇੱਕ ਤੋਂ ਇੱਕ ਨੇ ਜੀ, ਹਜੇ ਖਤਮ ਨਹੀਂ ਹੋਏ। ਤੁਹਾਨੂੰ ਦਿਖਾਉਂਦੇ ਜਾਵਾਂਗੇ, ਤੁਸੀਂ ਖਰੀਦਦੇ ਜਾਇਓ ਤੇ ਅਸੀਂ ਤੁਹਾਨੂੰ ਦਿਖਾਉਂਦੇ ਜਾਵਾਂਗੇ। ਲਓ ਜੀ, ਇਹ ਸਵਾ ਦੋ ਮੀਟਰ ਦਾ ਪੀਸ ਰਹੂਗਾ ਜੀ, ਸਵਾ ਦੋ ਮੀਟਰ ਦਾ। ਪ੍ਰਿੰਟ ਤੇ ਕਲਰ ਚੈੱਕ ਕਰ ਸਕਦੇ ਹੋ, ਸਾਰੇ ਇੰਗਲਿਸ਼ ਸ਼ੇਡ ਰਹਿਣਗੇ, ਬੜੇ ਪਿਆਰੇ ਪਿਆਰੇ ਸ਼ੇਡ ਚਾਰਟ ਆਇਆ ਇਹਨਾਂ ਦਾ। ਦੇਖੋ ਜੀ, ਮਸਟਰਡ ਦੇ ਵਿੱਚ ਦੋ ਮੀਟਰ ਦੀ ਸ਼ਰਟ ਹੈ। ਦੇਖੋ, ਇਹਦੇ ਨਾਲ ਦੇ ਨਾ ਜਿੱਦਾਂ ਦੋ ਤਿੰਨ ਪੀਸ ਆ ਗਏ, ਦੋ ਮੀਟਰ, ਢਾਈ ਮੀਟਰ ਦਾ, ਦੋ ਮੀਟਰ ਦਾ, ਦੋ ਪੀਸ ਲਓਗੇ ਸਾਢੇ ਚਾਰ ਮੀਟਰ ਬਣ ਜਾਊਗਾ। ਦੋ ਮੀਟਰ ਦਾ ਤੇ ਸਾਢੇ ਚਾਰ ਮੀਟਰ ਦਾ, ਦੋ ਮੀਟਰ ਦਾ, ਜਿੰਨਾ ਮਰਜ਼ੀ ਲੈ ਲਓ ਤੁਸੀਂ। ਕਿੰਨਾ ਫੈਬਰਿਕ ਬਣ ਗਿਆ ਇਹ, ਦੋ ਸੂਟ ਲੈ ਲਓ, ਤਿੰਨ ਸੂਟ, ਦੋ ਸੂਟ ਬਣ ਜਾਣਗੇ। ਜਿੱਦਾਂ ਇਹ ਸਾਢੇ ਚਾਰ ਦਾ ਬਣ ਗਿਆ ਜੀ, ਦੋ ਦੋ ਦੇ ਚਾਰ ਮੀਟਰ ਦੇ ਲੈ ਸਕਦੇ ਹੋਗੇ ਤੁਸੀਂ, ਦੋ ਦੋ ਮੀਟਰ ਦੇ ਚਾਰ ਮੀਟਰ ਦੇ ਲੈ ਸਕਦੇ ਹੋਗੇ, ਇੱਕ ਲਈ ਸ਼ਰਟ ਲੈ ਸਕਦੇ ਹੋਗੇ। ਕਿੰਨੇ ਸੋਹਣੇ ਸੇਮ ਸੇਮ ਪ੍ਰਿੰਟ ਆ ਗਏ ਜੀ, ਸੇਮ ਸੇਮ ਕਲਰ ਆ ਗਏ। ਦੇਖੋ ਹੁਣ ਇਹ ਵੀ ਦੇਖੋ, ਮੈਂ ਤੁਹਾਨੂੰ ਦਿਖਾਨੀ ਹੈਗੀ। ਇਹ ਪੌਣੇ ਚਾਰ ਮੀਟਰ ਦਾ ਪੀਸ ਰਹੂਗਾ ਤਿੰਨ ਅੱਸੀ ਦਾ, ਤੇ ਇਹ ਦੋ ਅੱਸੀ ਦਾ ਪੀਸ ਰਹੂਗਾ। ਆਰਾਮ ਨਾਲ ਸੂਟ ਤੋਂ ਐਕਸਟਰਾ ਹੀ ਫੈਬਰਿਕ ਹੈ, ਬੱਚੇ ਦੀ ਸ਼ਰਟ ਕੱਢ ਸਕਦੇ ਹੋਗੇ ਤੁਸੀਂ ਨਾਲ। ਜਿੱਦਾਂ ਐਦਾਂ ਦੋ ਦੋ ਪੀਸ ਸੇਮ ਲੈ ਸਕਦੇ ਹੋਗੇ ਤੁਸੀਂ। ਬੜਾ ਸੋਹਣਾ ਬਲੈਕ 'ਚ ਪ੍ਰਿੰਟ ਆਇਆ ਸੀਗਾ। ਜਿੱਦਾਂ ਇਹਦੇ ਵਿੱਚ ਵੀ ਚਾਰ ਮੀਟਰ ਦਾ ਪੀਸ ਆ ਗਿਆ ਜੀ, ਤੇ ਤਿੰਨ ਵੀਹ ਦਾ ਆ ਗਿਆ ਜੀ, ਤੇ ਤਿੰਨ ਮੀਟਰ ਦਾ ਆ ਗਿਆ ਜੀ। ਦੇਖੋ ਕਿੰਨਾ ਫੈਬਰਿਕ ਬਣ ਗਿਆ। ਐਦਾਂ ਤੁਸੀਂ ਲੈ ਸਕਦੇ ਹੋਗੇ, ਖੁੱਲਾ ਡੁੱਲਾ ਲੈ ਸਕਦੇ ਹੋਗੇ। ਸੌਰੀ, ਇਹ ਕਲਰ ਅਲੱਗ ਤੋਂ ਆ ਗਿਆ ਜੀ, ਇਹ ਕਲਰ ਅਲੱਗ ਤੋਂ ਆ ਗਿਆ ਜੀ, ਇਹ ਸੇਮ ਹੋ ਗਿਆ। ਜਿੱਦਾਂ ਇਹ ਸਵਾ ਤਿੰਨ ਤੇ ਤਿੰਨ, ਸਵਾ ਛੇ ਮੀਟਰ ਫੈਬਰਿਕ ਬਣ ਗਿਆ ਜੀ। ਤੁਹਾਡੀ ਸ਼ਰਟ ਬਣ ਕੇ ਆਪਣੇ ਬੱਚੇ ਦਾ ਸੂਟ ਨਾਲ ਦਾ ਰੈਡੀ ਕਰਵਾ ਸਕਦੇ ਹੋਗੇ। ਤੇ ਇਹ ਚਾਰ ਮੀਟਰ ਦਾ ਆ ਗਿਆ ਜੀ, ਇਹ ਚਾਰ ਮੀਟਰ। ਸੌਰੀ, ਉਹਨਾਂ ਦੇ ਕਲਰ ਦਾ ਫਰਕ ਸੀ, ਡਿਜ਼ਾਈਨ ਸੇਮ ਸੀਗਾ, ਹਲਕਾ ਜਿਹਾ ਫਰਕ ਹੈਗਾ ਸੀ ਉਹਨਾਂ ਦੇ ਵਿੱਚ। ਇਹ ਚਾਰ ਮੀਟਰ ਦਾ ਆ ਗਿਆ ਜੀ। ਸਟ੍ਰੇਟ ਬਾਟਮ ਬਣਾ ਕੇ ਤੁਸੀਂ ਸੂਟ ਬਣਾ ਸਕਦੇ ਹੋਗੇ। ਤੇ ਦੋ ਮੀਟਰ ਦਾ ਆ ਗਿਆ ਜੀ, ਤੇ ਇਹ ਸਵਾ ਤਿੰਨ ਮੀਟਰ ਦਾ, ਤਿੰਨ ਤੀਹ ਦਾ। ਇਹ ਪੂਰਾ ਪ੍ਰੋਪਰ ਸੂਟ ਬਣ ਗਿਆ। ਦੇਖੋ ਕਿੰਨਾ ਸੋਹਣਾ ਸੂਟ ਹੈਗਾ, ਚੈੱਕ ਕਰੋ ਤੁਸੀਂ, ਕਿੰਨਾ ਸੋਹਣੀਆਂ ਵੇਲਾਂ ਜਾ ਰਹੀਆਂ ਨੇ ਉੱਤੇ ਨੂੰ। ਬੜਾ ਸੋਹਣਾ ਜਿਹਾ ਸੂਟ ਰੈਡੀ ਹੋਊਗਾ।
ਬਹੁਤ ਸੋਹਣਾ। ਤੇ ਲਓ ਜੀ, ਸੇਮ ਸੇਮ ਪੂਰੇ ਸੂਟ ਹੈਗੇ ਆ ਜੀ। ਦੇਖੋ ਜੀ, ਢਾਈ ਮੀਟਰ ਦਾ ਤੇ ਚਾਰ ਮੀਟਰ ਦਾ ਐਦਾਂ ਲੈ ਸਕਦੇ ਹੋ ਤੁਸੀਂ। ਸਾਢੇ ਛੇ ਮੀਟਰ ਫੈਬਰਿਕ ਲੈ ਸਕਦੇ ਹੋ ਤੁਸੀਂ, ਕੱਲਾ ਸੂਟ ਲੈ ਸਕਦੇ ਹੋ ਜੇ ਚਾਰ ਮੀਟਰ ਦਾ ਬਣਾ ਲਓ, ਕੱਲੀ ਸ਼ਰਟ ਲੈ ਸਕਦੇ ਹੋਗੇ। ਬੜਾ ਸੋਹਣਾ ਜਿਹਾ। ਇਹਨਾਂ ਦੇ ਨਾਲ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣ ਲੱਗੀ ਆ ਜੀ। ਹਾਂਜੀ, ਜਿੱਦਾਂ ਤੁਸੀਂ ਨਾ ਇਹ ਸ਼ਰਟ ਪੀਸ ਹੈਗਾ, ਐਦਾਂ ਤੁਸੀਂ ਬਾਟਮ, ਆਪਣੇ ਕੋਲ ਚਿਕਨ ਦੀ ਆਫ ਵਾਈਟ ਬਾਟਮਸ ਹੈਗੀਆਂ ਨੇ, ਕਿਸੇ ਵੀ ਸ਼ਰਟ ਨਾਲ ਤੁਸੀਂ ਕਹੋਗੇ ਐਦਾਂ ਮੈਚਿੰਗ ਕਰਕੇ ਦੇ ਦਾਂਗੇ ਤੁਹਾਨੂੰ। ਬਟ ਇਹਦਾ ਜੋ ਪ੍ਰਾਈਸ ਹੈ ਅਲੱਗ ਤੋਂ ਰਹੂਗਾ। ਇਹ ਪੰਜ ਸੌ ਰੁਪਏ ਦੀ ਆਪਾਂ ਨੂੰ ਬਾਟਮ ਪਊਗੀ ਜੀ, ਓਨਲੀ ਬਾਟਮ ਪੰਜ ਸੌ ਰੁਪਏ ਦੀ ਹੈ। ਇਹ ਤਾਂ ਤੁਹਾਨੂੰ ਇੱਕ ਸੌ ਪੱਚੀ ਰੁਪਏ ਪਰ ਮੀਟਰ ਹੈਗਾ ਹੀ ਹੈ ਜੀ। ਦੇਖੋ ਕਿੰਨਾ ਸੋਹਣਾ, ਐਦਾਂ ਤੁਸੀਂ ਮੈਚਿੰਗ ਕਰਵਾ ਕੇ ਲੈ ਸਕਦੇ ਹੋਗੇ ਸੂਟ। ਪੂਰਾ ਸੂਟ ਲੈਣਾ ਗਾ, ਆਪਣੇ ਬੱਚੇ ਦਾ ਕੱਢਣਾ ਨਾਲ ਤੁਸੀਂ ਐਦਾਂ ਵੀ ਲੈ ਸਕਦੇ ਹੋ ਜੀ। ਉਹ ਤੁਹਾਡੀ ਆਪਣੀ ਚੁਆਇਸ ਹੋਊਗੀ, ਇਸ ਤਾਂ ਤੁਹਾਡੀ ਚੁਆਇਸ ਦੇ ਅਨੁਸਾਰ ਹੀ ਚੱਲਣਾ ਜੀ। ਦੇਖੋ ਜੀ, ਚਾਰ ਮੀਟਰ ਦਾ ਸੂਟ ਕਿੰਨਾ ਸੋਹਣਾ ਲੀਫ ਵਾਲਾ ਬਲੈਕ ਤੇ ਚਾਰ ਮੀਟਰ ਦਾ ਲਾਈਟ ਕਲਰ ਆ ਗਿਆ ਜੀ, ਮੰਮੀ ਆਂਟੀਆਂ ਦੇ ਲਈ ਬੜਾ ਪਿਆਰਾ ਜਿਹਾ ਚਾਰ ਮੀਟਰ। ਤੇ ਦੇਖੋ ਜੀ, ਇਹ ਇੱਕ ਤਿੰਨ ਮੀਟਰ ਦਾ ਆ ਗਿਆ ਜੀ, ਕਿੰਨਾ ਪਿਆਰਾ ਜਿਹਾ ਸੂਟ ਹੈ। ਇੱਕ ਚਾਰ ਅੱਸੀ ਪੌਣੇ ਪੰਜ ਮੀਟਰ ਦਾ ਆ ਗਿਆ ਜੀ। ਐਦਾਂ ਤੁਸੀਂ ਦੋ ਸੂਟ ਆਰਾਮ ਨਾਲ ਰੈਡੀ ਕਰ ਸਕਦੇ ਹੋ। ਬੜੇ ਸੋਹਣੇ ਜਿਹੇ ਸੂਟ ਨੇ, ਆਰਾਮ ਨਾਲ ਤੁਸੀਂ ਰੈਡੀ ਕਰ ਸਕਦੇ ਹੋ ਜੀ। ਤੇ ਅੱਜ ਦੇ ਲਈ ਤੁਹਾਡੇ ਲਈ ਇੰਨਾ ਹੀ ਕਾਫੀ ਹੈ ਜੀ, ਕਾਫੀ ਲੰਬੀ ਵੀਡੀਓ ਚਲੀ ਗਈ। ਭੈਣਾਂ ਲੈ ਸਕਦੀਆਂ ਨੇਗੀਆਂ ਸੂਟ ਆਪਣੇ ਕੋਲੋਂ ਦਸ ਬ੍ਰਾਂਡ ਦੇ ਕੱਟ ਪੀਸ ਇੱਕ ਸੌ ਪੱਚੀ ਰੁਪਏ ਪਰ ਮੀਟਰ। ਮੈਂ ਦੁਬਾਰਾ ਤੋਂ ਫਿਰ ਰਿਪੀਟ ਕਰਦੀ ਹਾਂ ਤੇ ਆਪਣਾ ਨੰਬਰ ਵੈਸੇ ਸਕਰੀਨ ਦੇ ਉੱਤੇ ਗਿਵਨ ਕਰਾਂਗੇ ਜੀ ਆਪਾਂ। ਬਾਕੀ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਮੀਟਰ ਦੇ ਹਿਸਾਬ ਨਾਲ ਹੀ ਤੁਹਾਨੂੰ, ਪਰ ਮੀਟਰ ਦੇ ਹਿਸਾਬ ਨਾਲ ਹੀ ਤੁਹਾਨੂੰ ਇਹ ਫੈਬਰਿਕ ਦਿੱਤਾ ਜਾਵੇਗਾ। Thank you ਜੀ।